ਕਾਛਤ ਨਾਕੇ ਲਾਂਦੀ ਹੈ ਸੋ ਅੱਜ ਕੀਪਿੰਗ ਇਨ ਮਾਈਂਡ ਬੈਸਾਖੀ ਫੈਸਟੀਵਲ ਐਂਡ ਉਹ ਸਾਡੇ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫੀਸਰਸ ਅਸੀਂ ਇੱਕ ਇੱਕ ਸੀਨੀਅਰ ਆਫੀਸਰ ਇੱਕ ਜ਼ਿਲ੍ਹੇ ਨੂੰ ਅਲਾਟ ਕੀਤਾ ਸੋ ਇੱਕ ਵੱਡੇ ਪੱਧਰ ਤੇ ਅਸੀਂ ਨਾਈਟ ოਪਰੇਸ਼ਨ ਕਰ ਰਹੇ ਹਾਂ ਸੋ ਉਹ ਅਚਨਚੇਤ ਮੈਂ ਜਲੰਧਰ ਆਈ ਥੋਟ ਆਈਲ ਆਲਸੋ ਕਮ ਐਂਡ ਜਸਟ ਹੈਵ ਅ ਲੁੱਕ ਐਟ ਵਾਟ ਇਜ਼ ਹੈਪਨਿੰਗ ਐਟ ਅ ਗਰਾਊਂਡ ਲੈਵਲ ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਸਰ ਬੈਸਾਖੀ ਦਾ ਕਿ ਕੋਈ ডিফাইন অ্যালার্ট ਵੀ ਹੈਗਾ ਬਸਤ ਨੂੰ ਲੈ ਕੇ ਪੰਜਾਬ ਪਰ ਦੇ ਵਿੱਚ ਜੋ ਇੰਨਾ ਪੰਜਾਬ ਪੁਲਿਸ ਵੱਲੋਂ ਇਨੀ ਵੱਡੀ ਮੁਹਿੰਮ ਚੜੀ ਗਈ ਆ ਦੇਖੋ ਜੀ ਅਸੀਂ ਅ ਅਲਰਟਸ ਆ尔ਸੋ देयर ਕਿਉਂਕਿ ਕਾਫੀ ਜਿਹੜਾ ਹੈਗਾ ਇਹ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਜਿਹੜਾ ਪਾਕਿਸਤਾਨ ਕਾਫੀ ਸਰਗਰਮ ਹੈ ਸੋ ਪਾਕਿਸਤਾਨ ਵੱਲੋਂ ਪਾਕਿਸਤਾਨ ਦੀ ਆਈਐਸਆਈ ਵੱਲੋਂ ਭਾਰਤ ਦੇ ਵਿੱਚ ਡਿਸਟਰਬੈਂਸਸ ਕਰਨ ਦੀ ਪੂਰੀ ਕੋਸ਼ਿਸ਼ ਹੈਗੀ ਸੋ ਪੰਜਾਬ ਪੁਲਿਸ ਉਹਦੇ ਲਈ ਗੇਅਰਡ ਅਪ ਹੈਗੀ ਕਿ ਜਿਹੜੇ ਪੰਜਾਬ ਨੂੰ ਸੁਰੱਖਿਅਤ ਤੇ ਮਹਿਫੂਜ਼ ਅਸੀਂ ਰੱਖਾਂਗੇ ਉਸ ਲਈ ਸਾਡੀ ਜਿਹੜੀ ਇਹ ਜਿਹੜੀ ਨਾਈਟ ਡੋਮਿਨੇਸ਼ਨ ਇਸ పార్ਟ ਆਫ ਥੈਟ ਆਨ ਗoing ਐਕਸਰਸਾਈਜ਼ ਹੈ ਹੈਪੀ ਬਸੀਆਂ ਹੋਵੇ ਚਾਹੇ ਸ਼ਹਿਜ਼ਾਦ ਪੱਟੀ ਹੋਵੇ ਚਾਹੇ ਜਿਹੜੇ ਬੰਬੇ ਦੇ ਇੰਨੇ ਵੱਡੇ ਘਟਨਾ ਨੂੰ ਅੰਜਾਮ ਦੇਣ ਵਾਲੇ ਗੈਂਗਸਟਰ ਹੋਣ ਇਹਨਾਂ ਸਾਰਿਆਂ ਦਾ ਨੈਕਸਸ ਅੱਜ ਪੰਜਾਬ ਪੁਲਿਸ ਨੇ ਦੱਸਿਆ ਕਿ ਇਕੱਠੇ ਹੋ ਰਹੇ ਨੇ ਜਿਹੜਾ ਬੜਾ ਖਤਰਨਾਕ ਪੰਜਾਬ ਲਈ ਸਾਬਤ ਹੋ ਸਕਦਾ ਤੇ ਪੰਜਾਬ ਪੁਲਿਸ ਕਿਵੇਂ ਟੈਕਲ ਕਰੇਗੀ ਉਹਨਾਂ ਨੂੰ ਦੇਖੋ ਜੀ ਇਹ ਜਿਹੜੇ ਇਸ ਤਰ੍ਹਾਂ ਦੇ 엘ਮੈਂਟਸ ਹੈਗੇ ਪੰਜਾਬ ਪੁਲਿਸ ਇਸ ਫੁਲੀ ਕੈਪੇਬਲ ਆਫ ਡੀਲਿੰਗ ਵਿਦ them ਵੀ ਹੈਵ ਡੈਲਟ ਵਿਦ them ਇਨ ਦਾ ਪਾਸ ਸਾਡੀ ਜਿਹੜੀ ਇੰਟੈਲੀਜੈਂਸ ਕਲੈਕਸ਼ਨ ਮਸ਼ੀਨਰੀ ਹੈਗੀ ਉਹ ਐਕਟਿਵ ਹੈਗੀ ਸਾਡਾ ਸਾਰੀ ਏਜੰਸੀਜ਼ ਨਾਲ ਸਾਡਾ ਚੰਗਾ ਤਾਲਮੇਲ ਹੈ ਐਡਜੋਇਨਿੰਗ ਸਟੇਟਸ ਨਾਲ ਸਾਡਾ ਤਾਲਮੇਲ ਹੈਗਾ ਬੀਐਸਐਫ ਦੇ ਨਾਲ ਤੋਂ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਨੈਸ਼ਨਲ ਸਿਕਿਉਰਟੀ ਨੂੰ ਅਸੀਂ ਇਸ ਨੂੰ ਇੱਕ ਇੱਕ ਬਹੁਤ ਸਿਨਰਜਾਈਜ਼ਡ ਤਰੀਕੇ ਨਾਲ ਇਸ ਨੂੰ ਹੈਂਡਲ ਕਰਦੇ ਆਂ ਜਿਹੜਾ ਗਾ ਡਰਗਸ ਅਪਰੇਸ਼ਨ ਵੀ ਕਰਦੇ ਆਂ ਪੰਜਾਬ ਨੂੰ ਫੂਟ ਦੇ ਕਰਕੇ ਆਈਐਸਆਈ ਨੇ ਪੰਜਾਬ ਪੂਰਾ ਖਰਾਬ ਹੋ ਗਿਆ ਦੇਖੋ ਬੋਖਲਾਹਟ ਹੁੰਦੀ ਹੈ ਜੀ ਜਦੋਂ ਉਹਨਾਂ ਦੀ ਇਨਕਮ ਘਟੀ ਹੈ ਕਿਉਂਕਿ ਸਾਡੇ ਕੋਲ ਬੜੀ ਬੜੀ ਕਨਫਰਮਡ ਰਿਪੋਰਟਸ ਹੈ ਕਿ ਜਿਹੜੀ ਸਟਰੀਟ ਪ੍ਰਾਈਸ ਹੈ ਡਰੱਗਸ ਦੀ ਉਹ ਵਧੀ ਹੈ ਡਰੱਗਸ ਦੀ ਅਵੇਲੇਬਿਲਟੀ ਘਟੀ ਹੈ ਕਿ ਜਿਹੜੇ ਜਿਹੜੇ ਸਾਡੇ ਕੂਰੀਅਰਸ ਡਰੱਗਸ ਜਿਹੜੇ ਕਨਸਾਈਨਮੈਂਟਸ ਚੱਕਦੇ ਹਨ ਉਹ ਉਹ ਹੁਣ हिचकਦੇ ਇਨਫੈਕਟ ਜਿਹੜੇ ਡਰੋਨ ਕਨਸਾਈਨਮੈਂਟਸ ਵੀ देयर इज ਅ ਸ਼ਿਫਟ ਟਵਰਡਸ ਸਮਾਲਰ ਡਰੋਨਸ ਸੋ 올 ਦਿਸ ਜਿਹੜਾ ਇੱਕ ਇਕਨੋਮਿਕ ਮਾਡਲ ਹੈ ਵਿਚ ਇਸ ਥਰਾਈਵਿੰਗ ਔਨ ਦਾ ਡਰੱਗਸ ਟ੍ਰੇਡ ਉਸ ਨੂੰ ਇੱਕ ਵੱਡਾ ਸੈਟਬੈਕ ਪਹੁੰਚਿਆ ਆਫ ਕਰਸ ਸਾਡੇ ਲਈ ਵੀ ਚੈਲੰਜ ਹੈ ਕਿ ਇਸ ਨੂੰ ਅੱਗੇ ਜਾਰੀ ਰੱਖ so that ਜਿਹੜੇ ਇਸ ਤੋਂ ਇਕਨੋਮਿਕ ਪ੍ਰੋਫਿਟ ਹੈ ਤਾਂ ਹੀ ਸਾਡਾ ਬਹੁਤ ਜ਼ਿਆਦਾ ਜੋਰ ਜਿਹੜੇ ਖਵਾਲਾ ਨੈਟਵਰਕਸ ਨੂੰ ਬਸਟ ਕਰਨ ਤੇ ਹੈਗਾ ਜਿਸ ਤਰ੍ਹਾਂ ਸਰ ਤੁਸੀਂ ਦੱਸਿਆ ਕਿ ਡਰਗ ਟ੍ਰਾਫਿਕਿੰਗ ਨੂੰ ਰੋਕਣ ਲਈ ਜਾਂ ਜੋ ਤੁਹਾਡੀ ਐਂਟੀ ਡਰਗ ਡਰਾਈਵ ਚੱਲ ਰਹੀ ਹੈ ਉਹ ਲੈ ਕੇ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸੀਡੈਂਟ ਦਿਖ ਰਹੇ ਨੇ ਚਾਹੇ ਉਹ ਗ੍ਰੇਨਟਡ ਅਟੈਕਸ ਹੋਣ ਜਾਂ ਲੌਂਡਰਿੰਗ ਸਿੱਧੀ ਨਾਲ ਬਹੁਤ ਸਾਰੇ ਜੋ ਵੀ ਇਸ਼ੂਸ ਹੋਏ ਨੇ ਇਹਨੂੰ ਲੈ ਕੇ ਪੰਜਾਬ ਦੀ ਪਬਲਿਕ ਦੇ ਵਿੱਚ ਜੋ ਇੱਕ ਥ੍ਰੈਟ ਪਰਸੈਪਸ਼ਨ ਬਣੀ ਉਹਨੂੰ ਬਤੌਰ ਡੀਜੀਪੀ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਸੀਂ ਚੈਕਿੰਗ ਵੀ ਕਰ ਰਹੇ ਹੋ ਔਰ ਜੋ ਮਾਹੌਲ ਬਣਿਆ ਹੋਇਆ ਹੈ ਤੁਸੀਂ ਅੱਜ ਪੰਜਾਬ ਦੀ ਪਬਲਿਕ ਨੂੰ ਵੀ ਅਡਰੈਸ ਕਰਨਾ ਚਾਹੋ ਮੈਂ ਪਬਲਿਕ ਨੂੰ ਕਹਾਂਗਾ ਜੀ ਯੂ ਸ਼ੁਡ ਫੀਲ ਸਿਕਿਓਰ ਐਂਡ ਸੇਫ ਤੇ ਇਕੱਠੇ ਹੋ ਕੇ ਪਬਲਿਕ ਤੇ ਪੁਲਿਸ ਅਸੀਂ ਪੰਜਾਬ ਨੂੰ ਐਬਸੋਲੂਟਲੀ ਸੇਫ ਰੱਖਾਂਗੇ ਜੀ ਜਲੰਧਰ ਬਾਰੇ ਗਿਰਫ ਹੋਇਆ ਜਲੰਧਰ ਤੇ ਵੀ ਹੋ ਰਹੀ ਹੈ ਗ੍ਰੇਨੇਡ ਐਟੈਕ ਹੋਇਆ ਉਸ ਨੂੰ ਲੈ ਕੇ ਕੋਈ ਅਲਰਟ ਹੈ ਜਾਂ ਕੁਝ ਹੈ ਤੁਹਾਨੂੰ ਲੱਗਦਾ ਹੈ ਐਡੀ ਫਿਕਸਿੰਗ ਹੈ ਉਸ ਕਰ ਕਿਤੇ ਨਹੀਂ ਨਹੀਂ ਦੇਖੋ ਜੀ ਇੱਕ ਓਵਰਆਲ ਅਸੀਂ ਜਲੰਧਰ ਦੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਯੂ ਆਰ ਸਿਕਿਓਰ ਪੰਜਾਬ ਪੁਲਿਸ ਤੁਹਾਡੇ ਨਾਲ ਹੈ ਸੋ ਇਸ ਲਈ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਸਾਡੀ ਸੜਕਾਂ 'ਤੇ ਹੋਣੀ ਚਾਹੀਦੀ ਹੈ ਬਟ ਅਦਰਵਾਈਜ਼ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹ ਇੱਕ ਐਡਵਾਂਸ ਸਟੇਜ 'ਤੇ ਤੇ ਅਸੀਂ ਸਾਰਿਆਂ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਬਣਾ ਕੇ ਤੇ ਅਸੀਂ ਇੱਕ ਸੈਂਟੀਫਿਕ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਛੇਤੀ ਅਸੀਂ ਜਿਹੜੀ ਹੈਗੀ ਉਸ ਨੂੰ ਮੁਕੰਮਲ ਕਰਨਾ ਹੈ ਇੱਕ ਆਰਗੇਨਾਈਜ਼ ਕ੍ਰਾਈਮ ਨੂੰ ਲੈ ਕੇ ਬੜੀ ਗੱਲ ਹੁੰਦੀ ਹੈ ਪੰਜਾਬ ਵਿੱਚ ਕਿ ਆਰਗੇਨਾਈਜ਼ ਕ੍ਰਾਈਮ ਹੋ ਰਿਹਾ ਹੈ ਔਰ ਜਿਵੇਂ ਕਿ ਆ ਪੁੱਛਿਆ ਵੀ ਹੈ ਪੀਪਲ ਕਿਹਾ ਹੋਵੇ ਜੀ ਸ਼ਾਨ ਅਕਤਰ ਹੋਣ ਦੇ ਬੀ ਗੈਦਰਡ ਥੋੜਾ ਸ਼ਹਿਦਪੱਟੀ ਕਿ ਕਿਵੇਂ ਕਿਵੇਂ ਇਸ ਨੂੰ ਬੱਸ ਕਰਨਾ ਹੈ ਦੇਖੋ ਜੀ ਦੇਖੋ ਜੀ ਕਾਫੀ ਅਸੀਂ ਆਰਗੇਨਾਈਜ਼ ਕ੍ਰਾਈਮ ਤੇ ਸਾਡੇ ਕਾਫੀ ਸਾਡਾ ਸਕਸੈਸ ਰਿਹਾ ਹੈ ਅਸੀਂ ਜਿਹੜੇ ਜਿਹੜੇ ਇਹਨਾਂ ਦੇ ਮੈਪਿੰਗ ਕਰਕੇ ਜਿਹੜੇ ਡਿਫਰੈਂਟ ਨੈਟਵਰਕਸ ਨੂੰ ਉਹਨਾਂ ਨੂੰ ਮੈਪ ਕੀਤਾ ਹੈ ਜਿਹੜੇ ਇਹਨਾਂ ਦੇ ਬਾਹਰ ਬੈਠੇ ਨੋਡਸ ਹੈਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਜਿਹੜੇ ਲੋਕ ਕੰਟੈਕਟਸ ਦੇ ਵਿੱਚ ਉਹਨਾਂ ਦੇ ਖਿਲਾਫ ਬਹੁਤ ਕਨਸਰਟਡ ਐਕਸ਼ਨ ਹੋਇਆ ਕੋਟ ਮੁਹੰਮਦ ਖਾਨ ਪਿੰਡ ਦੇ ਵਿੱਚ ਇੱਕ ਬੜੀ ਮਤਭਾਗੀ ਘਟਨਾ ਵਾਪਰੀ ਜਿਵੇਂ ਐਸਆਈ ਚਰਨਦੀਪ ਸਿੰਘ ਸ਼ਹੀਦ ਹੋਇਆ ਉਹਨੂੰ ਲੈ ਕੇ ਤੁਹਾਡੀ ਹੁਣ ਤੱਕ ਇਨਵੈਸਟੀਗੇਸ਼ਨ 18 ਲੋਕ ਕੇ ਜਾ ਰਹੇ ਕਿ ਅਰੈਸਟ ਕਰ ਲਏ ਨੇ ਕਿਵੇਂ ਸਰ ਉਹ ਉਸ ਘਟਨਾ ਨੂੰ ਤੁਸੀਂ ਦੇਖ ਰਹੇ ਹੋ ਅੱਗੇ ਕੀ ਐਕਸ਼ਨ ਹੋ ਸਕਦਾ ਹੈ ਨਹੀਂ ਉਹ ਦੇਖੋ ਜੀ ਬਹੁਤ ਅਨਫੋਰਚੂਨੇਟ ਇਨਸੀਡੈਂਟ ਸੀ ਕਿ ਸਾਡਾ ਇੱਕ ਬਹਾਦਰ ਪੰਜਾਬ ਪੁਲਿਸ ਦਾ ਮੈਂਬਰ ਸ਼ਹੀਦ ਹੋਇਆ ਇਨਫੈਕਟ ਮੈਂ ਕੱਲ ਉਹਨਾਂ ਦਾ ਸੰਸਕਾਰ ਵੀ اٹੈਂਡ ਕਰਾਂਗਾ ਤੇ ਅਸੀਂ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਪੁਲਿਸ ਇੱਕ ਫੈਮਿਲੀ ਹੈ ਅਸੀਂ ਉਹਨਾਂ ਦੇ ਨਾਲ ਖੜੇ ਹੈਗੇ ਸੀਐਮ ਸਾਹਿਬ ਨੇ ਵੀ ਅਨਾਉਂਸ ਕੀਤਾ ਹੈ ਜਿਹੜਾ ਐਕਸਪੀਰੀਸ਼ੀਆ ਅਸੀਂ ਪਰਿਵਾਰ ਦਾ ਪੂਰਾ ਧਿਆਨ ਰੱਖਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਵੀ ਇਨਵੋਲਡ ਹੈ ਉਸ ਦੇ ਖਿਲਾਫ ਕੋ ਲੀਗਲ ਕਾਰਵਾਈ ਹੈ ਉਹ ਕੀਤੀ ਜਾਊਗੀ ਜੀ ਜੀ ਮੈਸੇਜ ਬੜਾ ਰੌਂਗਜ ਹੁੰਦਾ ਇਸੇ ਕਟਨ ਨੂੰ ਲੈ ਕੇ ਕਿ ਦੋ ਪਰਿਵਾਰ ਜਿਗੇ ਆਪਸ ਵਿੱਚ ਹੀ ਫੈਪਗੇ ਔਰ ਇੱਕ ਇੱਕ ਐਸਆਈ ਦਾ ਜਿਹੜਾ ਹੈ ਮਰਡਰ ਕਰ ਦਿੱਤਾ ਮਤਲਬ ਇਸ ਨੂੰ ਕਿਵੇਂ ਮਤਲਬ ਇਹ ਇਹ ਕਿਵੇਂ ਜਿਹੜਾ ਹੈ ਰਿਲਾਇਬਲ ਹੋਏਗਾ ਵੀ ਦੇਖੋ ਜੀ ਇਦਾਂ ਮੈਂ ਮਤਲਬ ਇਨਵੈਸਟੀਗੇਸ਼ਨ ਇਜ਼ ਔਨਗੋਇੰਗ ਸੋ ਮੈਂ ਵੀ ਇਸ ਤੇ ਮੇਰਾ ਬਹੁਤ ਜ਼ਿਆਦਾ ਕਮੈਂਟ ਕਰਨਾ ਠੀਕ ਨਹੀਂ ਪਰ ਇਹਦਾ ਇੱਕ ਪਰਸਪੈਕਟਿਵ ਇਹ ਵੀ ਹੈਗਾ ਕਿ ਦੋ ਗਰੁੱਪਾਂ ਦੀ ਲੜਾਈ ਸੀ ਕੋਈ ਇੱਕ ਆਰਗੇਨਾਈਜ਼ਡ ਅਟੈਕ ਜਾਂ ਪੁਲਿਸ ਨੂੰ ਉਤਾ ਹੱਥ ਲਾ ਕੇ ਨਹੀਂ ਮਾਰਿਆ ਸੋ ਉਥੇ ਪੁਲਿਸ ਇੰਟਰਵੈਨ ਕਰਨ ਗਈ ਉਸ ਦੇ ਵਿੱਚ ਜਿਹੜੀ ਜਿਹੜਾ ਇੱਕ ਝਗੜਾ ਹੋ ਰਿਹਾ ਸੀ ਉਸ ਦੇ ਵਿੱਚ ਉਹ ਸ਼ਹੀਦ ਹੋ ਸਰ ਪੰਜਾਬ ਦਾ ਇੱਕ ਵੱਡਾ ਇਸ਼ੂ ਕਨਸਟੇਬਲ ਅਮਨਦੀਪ ਕੌਰ ਨੂੰ ਵੀ ਲੈ ਕੇ ਬਣਿਆ ਹੈ ਕਿ ਜਿਸ ਤਰ੍ਹਾਂ ਦੀ ਡਰਾਈਵ ਤੁਸੀਂ ਛੇੜੀ ਹੋਈ ਹੈ ਉਹ ਜ਼ਰੂਰ ਕਿ ਪੰਜਾਬ ਪੁਲਿਸ ਦੇ ਜੇ ਕੋਈ ਬਲੈਕ ਸ਼ਿਪ ਸੀਗੇ ਉਹਨਾਂ ਤੱਕ ਵੀ ਤੁਹਾਡੇ ਹੱਥ ਪਹੁੰਚੇ ਉਹਨੂੰ ਲੈ ਕੇ ਵੀ ਇੱਕ ਇਸ਼ੂ ਬਣਿਆ ਹੋਇਆ ਹੈ ਉਸ ਕੇਸ ਸੰਬੰਧੀ ਹੁਣ ਕੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਅੱਗੇ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਸਕਦੀ ਹੈ ਦੇਖੋ ਜੀ ਉਸ ਅਗੇਨ ਜਿਵੇਂ ਮੈਂ ਕਿਹਾ ਜਿਹੜਾ ਇਨਵੈਸਟੀਗੇਸ਼ਨ ਇਜ਼ ਦਾ ਪਰਵਿਊ ਆਫ ਦਾ ਲੋਕਲ ਪੁਲਿਸ ਸੋ ਬਟ ਅਦਰਵਾਈਜ਼ ਸਾਡੇ ਇਨਸਟਰਕਸ਼ਨਸ ਬਹੁਤ ਕਲੀਅਰ ਹੈ ਕਿ ਕੋਈ ਵੀ ਪੰਜਾਬ ਪੁਲਿਸ ਦਾ ਅਫਸਰ ਜੇ ਜੇ ਟਰਕਸ ਦੇ ਵਿੱਚ ਇਨਵੋਲਡ ਹੈ ਕਿਸੇ ਹੋਰ ਜੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਡ ਹੈ ਤੇ ਜੋ ਟ੍ਰੀਟਮੈਂਟ ਕ੍ਰਿਮੀਨਲਸ ਨਾਲ ਹੋਊਗਾ ਉਹੀ ਟ੍ਰੀਟਮੈਂਟ ਕਨਸਰਨਡ ਅਫਸਰ ਨਾਲ ਹੋਊਗਾ ਜਿਹੜਾ ਪੀਲਾ ਪੰਜਾਬ ਸਰਫ ਕੇ ਬਲਡوزر ਦਾ ਉਹ ਲੈ ਕੇ ਕੁਝ ਲੀਡਰਸ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਅਮਨਦੀਪ ਕੌਰ ਦੇ ਘਰ ਦੇ ਵੀ ਬਲਡوزر ਚੱਲਣਾ ਚਾਹੀਦਾ ਹੈ ਪੀਲਾ ਪੰਜਾਬ ਉੱਥੇ ਵੀ ਚੱਲਣਾ ਚਾਹੀਦਾ ਤੇ ਜਿਸ ਤਰ੍ਹਾਂ ਦਾ ਐਕਸ਼ਨ ਕ੍ਰਿਮੀਨਲਸ ਤੇ ਬਾਕੀ ਕ੍ਰਿਮੀਨਲਸ ਤੇ ਹੋ ਰਿਹਾ ਹੈ ਕੋਈ ਵੀ ਬਲੈਕਸ਼ਿਪ ਜੇ ਪੰਜਾਬ ਪੁਲਿਸ ਦੇ ਵਿੱਚ ਵੀ ਮਿਲਦੀ ਆ ਸੇਮ ਟਰੀਟ ਕੀਤਾ ਜਾਏਗਾ ਉਹਨਾਂ ਨੂੰ ਦੇਖੋ ਜੀ ਜਿੱਥੋਂ ਤੱਕ ਇਹ ਜਿਹੜਾ ਫ੍ਰੈਂਕਲੀ ਲਾਅ ਇਜ਼ ਵੈਰੀ ਕਲੀਅਰ ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਪੁਲਿਸ ਦੇ ਕੋਲ ਕੋਈ ਪਾਵਰਸ ਨਹੀਂ ਡਿਮੋਲਿਸ਼ਨ ਦੇ ਸੋ ਇਸ ਦੇ ਵਿੱਚ ਪੁਲਿਸ ਦਾ ਜਿਹੜੇ ਡਿਮੋਲਿਸ਼ਨਸ ਹੋ ਰਹੇ ਆ ਕਿ ਜਿਹੜੀ ਕੰਸਰਨ ਏਜੰਸੀ ਹੈ ਮੰਨ ਲਓ ਕਿਤੇ ਗਵਰਨਮੈਂਟ ਲੈਂਡ ਤੇ ਕੋਈ ਐਨਕਰੋਚਮੈਂਟ ਹੈ ਕਿਤੇ ਕੋਈ ਉਸ ਨੂੰ ਡਿਊ ਪ੍ਰੋਸੈਸ ਆਫ ਲਾਅ ਫਾਲੋ ਕਰਕੇ ਜਿਹੜੇ ਕੰਸਰਨ ਡਿਪਟੀ ਕਮਿਸ਼ਨਰਸ ਹੈਗੇ ਜਾਂ ਬੀਡੀਪੀਓਜ਼ ਹੈਗੇ ਉਹ ਜਦੋਂ ਪੁਲਿਸ ਅਸਿਸਟੈਂਸ ਮੰਗਦੇ ਆ ਸੋ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਕਿ ਜਿਹੜੇ ਕੰਸਰਨਡ ਪਾਰਟੀ ਨੂੰ ਨੋਟਿਸ ਦੇਣ ਤੋਂ ਬਾਅਦ ਸੋ ਡਿਊ ਪ੍ਰੋਸੀਜਰ ਦੇ ਮੁਤਾਬਿਕ ਜਦੋਂ ਪੁਲਿਸ ਦੀ ਹੈਲਪ ਮੰਗੀ ਜਾਂਦੀ ਹੈ ਉਹ ਦਿੱਤੀ ਜਾਂਦੀ ਹੈ ਐਸਪਰ ਲੋ ਸਰ ਇੱਕ ਮਨਜੀਤ ਸਿੰਘ ਕਰਕੇ ਇੰਟੈਲੀਜੈਂਸ ਆਫੀਸਰ ਸੀਗਾ ਉਹਦੇ ਕੋਲੇ 1 ਕਿਲੋ ਚਟਾਹਰੋ ਨਿਕਲੀਆ ਮਤਲਬ ਐਡਨੀ ਵੱਡੀ ਮਾਤਰਾ ਦੇ ਵਿੱਚ ਤੁਹਾਡੇ ਆਫੀਸਰਸ ਦੇ ਕੋਲ ਇਹ ਕਿਵੇਂ ਘੜੀ ਟੁੱਟੂਗੀ ਜਿਵੇਂ ਬਲੈਂਕ ਸਲੀਵਰ ਉਹ ਸਾਡਾ ਆਫੀਸਰ ਨਹੀਂ ਸੀਗਾ ਬਟ ਅਦਰਵਾਇਜ਼ ਐਸ ਆਈ ਸੈਡ ਕਿ ਲਾਅ ਇਜ਼ ਦਾ ਸੇਮ ਫਾਰ एवरीवन ਸੋ ਵੈਦਰ ਇਟ ਇਜ਼ ਐਨ ਆਫੀਸਰ qadar it is it is uh, somebody in the police somebody in any other organization the law is the same te jiss de jo koi bhi directrate karuga ya koi bhi illegal kam karuga us de khilaf as per law jada action banda o leta hai so kaale de ghar de bande ne handle kiya rahi aur yes we have identified but uh, you will bear with me ki assi disclose nahi karange na so saadi teams us de piche lagiyan hai saadi in fact police parties have raided in Haryana in UP Rajasthan along with ਤੇ ਅਸੀਂ ਦੂਜੀ ਸਟੇਟਾਂ ਦੇ ਨਾਲ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਅਸੀਂ ਇਸ ਇਨਵੈਸਟੀਗੇਸ਼ਨ ਇੱਕ ਪ੍ਰੋਫੈਸ਼ਨਲ ਤੇ ਸਾਇੰਟਿਫਿਕ ਤਰੀਕੇ ਨਾਲ ਇਸ ਇਨਸੀਡੈਂਟ ਦੀ ਕਰਦੇ ਸਾਰੇ ਜ਼ਿਲ੍ਹਿਆਂ ਚ ਇੱਕ ਡਿਫਾਈਨਡ ਨਫਰੀ ਜਿਹੜੀ ਹੈਗੀ ਉਹ ਰਾਤੀ ਗਸ਼ਤ ਤੇ ਨਾਕੇ ਲਾਉਂਦੀ ਹੈ ਸੋ ਅੱਜ ਕੀਪਿੰਗ ਇਨ ਮਾਈਂਡ ਬਸਾਖੀ ਫੈਸਟੀਵਲ ਐਂਡ ਸਾਡੇ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫਿਸਰਸ ਅਸੀਂ ਇੱਕ ਇੱਕ ਸੀਨੀਅਰ ਆਫਿਸਰ ਇੱਕ ਜ਼ਿਲ੍ਹੇ ਨੂੰ ਅਲਾਟ ਕੀਤਾ ਸੋ ਇੱਕ ਵੱਡੇ ਪੱਧਰ ਤੇ ਅਸੀਂ ਨਾਈਟ ਡੋਮਿਨੇਸ਼ਨ ਆਪਰੇਸ਼ਨ ਕਰ ਰਹੇ ਹਾਂ ਸੋ ਉਹ ਅਚਨਚੇਤ ਮੈਂ ਜਲੰਧਰ ਆਈ ਥੋਟ ਆਈਲ ਆਲਸੋ ਕਮ ਐਂਡ ਜਸਟ ਹੈਵ ਅ ਲੁੱਕ ਐਟ ਵਾਟ ਇਜ਼ ਹੈਪਨਿੰਗ ਐਟ ਅ ਗਰਾਉਂਡ ਲੈਵਲ ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਸਰ ਵਿਸਾਖੀ ਦਾ